ਦੁਨੀਆ ਭਰ ਵਿੱਚ ਆਪਣੇ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦੇ ਲਈ ਪ੍ਰਸਿੱਧ ਫੁੱਲਾਂ ਦੀ ਘਾਟੀ ਇਸ ਵਾਰ 1 ਜੂਨ ਤੋਂ ਪਰਯਟਕਾਂ ਦੇ ਲਈ ਖੁੱਲ੍ਹੇਗੀ। ਉੱਤਰਾਖੰਡ ਦੇ chamoli ਜ਼ਿਲ੍ਹੇ ਦੇ ਵਿੱਚ ਸਥਿਤ ਫੁੱਲਾਂ ਦੀ ਘਾਟੀ ਵਿੱਚ ਇਸ ਵਾਰ ਵੀ 500 ਤੋਂ ਜ਼ਿਆਦਾ ਪ੍ਰਜਾਤੀਆਂ ਦੇ ਰੰਗ-ਬਰੰਗੇ ਫੁੱਲ ਖਿੜੇ ਹਨ। ਪਰਯਟਕ ਇੱਥੇ 30 ਅਕਤੂਬਰ ਤੱਕ ਨਜ਼ਾਰਾ ਦੇਖ ਸਕਣਗੇ। ਸੈਲਾਨੀਆਂ ਦਾ ਪਹਿਲਾ ਜੱਥਾ ਕਾਂਗਰੀਆ ਬੱਸ ਕੈਂਪ ਤੋਂ 1 ਜੂਨ ਨੂੰ ਰਵਾਨਾ ਕੀਤਾ ਜਾਵੇਗਾ। ਸੈਲਾਨੀਆਂ ਨੂੰ ਉਸੇ ਦਿਨ ਵਾਪਸ ਪਰਤਣਾ ਹੋਵੇਗਾ। ਯੂਨੈਸਕੋ ਨੇ ਫੁੱਲਾਂ ਦੀ ਘਾਟੀ ਨੂੰ ਵਰਲਡ ਹੈਰੀਟੇਜ ਸਾਈਟ ਦੇ ਵਿੱਚ ਸ਼ਾਮਿਲ ਕੀਤਾ ਹੈ। ਇਹ ਨੰਦਾ ਦੇਵੀ ਬਾਇਓਸਫੀਅਰ ਰਿਜ਼ਰਵ ਦਾ ਇੱਕ ਹਿੱਸਾ ਹੈ। ਇਸ ਘਾਟੀ ਦੀ ਵਿਸ਼ੇਸ਼ ਦੁਰਲੱਭਤਾ ਇਹ ਹੈ ਕਿ ਇੱਥੇ ਦੁਰਲੱਭ ਵਨਸਪਤੀਆਂ ਦੇ ਨਾਲ ਸਮਰਿੱਧ ਜੈਵ ਵਿਭਿੰਨਤਾ ਦਾ ਅਨੁਪਮ ਖਜ਼ਾਨਾ ਹੈ। ਪ੍ਰਕਿਰਤੀ ਪ੍ਰੇਮੀਆਂ ਦੇ ਲਈ ਫੁੱਲਾਂ ਦੀ ਘਾਟੀ ਤੋਂ ਟਿਪਰਾ ਗਲੇਸ਼ੀਅਰ, ਰਤਾਬਨ ਚੋਟੀ, ਗੌਰੀ ਅਤੇ ਨੀਲਗਿਰੀ ਪਰਬਤ ਦੇ ਵਿਹੰਗਮ ਨਜ਼ਾਰੇ ਵੀ ਦੇਖਣ ਨੂੰ ਮਿਲਦੇ ਹਨ। ਫੁੱਲਾਂ ਦੀ ਘਾਟੀ 30 ਅਕਤੂਬਰ ਤੱਕ ਪਰਯਟਕਾਂ ਦੇ ਲਈ ਖੁੱਲ੍ਹੀ ਰਹੇਗੀ। ਦੱਸ ਦਈਏ ਕਿ ਇਸ ਘਾਟੀ ਤੇ ਆਉਣ ਵਾਲੇ ਲੋਕਾਂ ਦੇ ਲਈ ਵੈਲੀ ਆਫ ਫਲਾਵਰ ਟਰੈਕਿੰਗ ਦੇ ਲਈ ਦੇਸੀ ਨਾਗਰਿਕਾਂ ਨੂੰ 200 ਰੁਪਏ ਅਤੇ ਵਿਦੇਸ਼ੀ ਨਾਗਰਿਕਾਂ ਦੇ ਲਈ 800 ਰੁਪਏ ਇੱਕੋ ਟਰੈਕ ਫੀਸ ਨਿਰਧਾਰਿਤ ਕੀਤੀ ਗਈ ਹੈ। ਦੱਸ ਦਈਏ ਕਿ ਇਸ ਥਾਂ ਨੂੰ ਨੰਦਨ ਕਾਨਨ ਵੀ ਕਹਿੰਦੇ ਹਨ, ਜਿਸ ਦਾ ਸ਼ਾਬਦਿਕ ਅਰਥ ਹੈ ਭਗਵਾਨ ਇੰਦਰ ਦਾ ਬਗੀਚਾ। 1980 ਵਿੱਚ ਭਾਰਤ ਸਰਕਾਰ ਨੇ ਇਸ ਨੂੰ ਰਾਸ਼ਟਰੀ ਉਦਿਆਨ ਐਲਾਨ ਦਿੱਤਾ ਸੀ ਅਤੇ 1982 ਵਿੱਚ ਇਸ ਦਾ ਨਾਮ ਨੰਦਾ ਦੇਵੀ ਰਾਸ਼ਟਰੀ ਉਦਿਆਨ ਕਰ ਦਿੱਤਾ ਗਿਆ। ਇਹ ਨੰਦਾ ਦੇਵੀ ਬਾਇਓਸਫੀਅਰ ਰਿਜ਼ਰਵ ਦੇ ਮੁੱਖ ਭਾਗ ਦੇ ਅੰਦਰ ਆਉਂਦਾ ਹੈ। 2004 ਦੇ ਵਿੱਚ ਯੂਨੈਸਕੋ ਨੇ ਵਿਸ਼ਵ ਧਰੋਹਰ ਸਥਲ ਦੇ ਰੂਪ ਵਿੱਚ ਇਸ ਦਾ ਨਾਮ ਸ਼ਾਮਿਲ ਕੀਤਾ। ਦੂਜੀ ਇਸ ਘਾਟੀ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਘਾਟੀ ਦੇ ਵਿੱਚ ਅਲਪਾਈਨ ਫੁੱਲਾਂ ਦੀ ਆਕਰਸ਼ਕ ਘਾਹ ਦੇ ਮੈਦਾਨਾਂ ਦੇ ਨਾਲ ਵਨਸਪਤੀ ਅਤੇ ਜੀਵਾਂ ਦੀ ਸਮਰਿੱਧੀ ਅਤੇ ਬਰਫ਼ ਤੋਂ ਢੱਕੀ ਚੋਟੀਆਂ ਦੇ ਮਨੋਰਮ ਦ੍ਰਿਸ਼ਾਂ ਦੇ ਲਈ ਪ੍ਰਸਿੱਧ ਹੈ। ਫੁੱਲਾਂ ਦੀ ਘਾਟੀ ਦੇ ਵਿੱਚ anemones, geranium, marsh marigolds, primulas, aster, blue poppy, cobra lily, bluebell, Brahm Kamal ਆਦਿ ਫੁੱਲਾਂ ਦੇ 500 ਤੋਂ ਜ਼ਿਆਦਾ ਪ੍ਰਜਾਤੀਆਂ ਇੱਥੇ ਸ਼ਾਮਲ ਹਨ। ਯੂਰੋਪੀਅਨ ਲੇਖਕ ਅਤੇ ਸਮਾਇਥ ਨੇ ਵੈਲੀ ਆਫ ਫਲਾਵਰ ਦੇ ਵਿਸ਼ੇ ਦੇ ਨਾਲ ਇਹਨਾਂ ਫੁੱਲਾਂ ਦੇ ਅਦਭੁਤ ਸੰਸਾਰ ਤੇ ਕਿਤਾਬ ਵੀ ਲਿਖੀ ਹੈ, ਜਿਸ ਦੇ ਬਾਅਦ ਦੁਨੀਆ ਦੀ ਨਜ਼ਰ ਫੁੱਲਾਂ ਤੇ ਗਈ। ਤਾਂ ਤਸਵੀਰਾਂ ਵੀ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਖੂਬਸੂਰਤ ਪਹਾੜਾਂ ਦੀ ਵਾਦੀਆਂ ਦੇ ਵਿੱਚ ਇਹ ਨਜ਼ਾਰਾ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਜਿਸ ਨੂੰ ਜੂਨ ਦੇ ਵਿੱਚ ਖੋਲ੍ਹ ਦਿੱਤਾ ਜਾਵੇਗਾ ਅਤੇ ਦੇਸ਼ ਦੇ ਨਾਗਰਿਕਾਂ ਦੇ ਲਈ 200 ਰੁਪਏ ਦੀ ਫੀਸ ਰੱਖੀ ਗਈ ਹੈ ਔਰ ਤੇ ਵਿਦੇਸ਼ੀ ਨਾਗਰਿਕਾਂ ਦੇ ਲਈ ਇਸ ਦ੍ਰਿਸ਼ ਨੂੰ ਦੇਖਣ ਦੇ ਲਈ 800 ਰੁਪਏ ਪ੍ਰਤੀ ਮੈਂਬਰ ਜਿਹੜੀ ਫੀਸ ਨਿਰਧਾਰਿਤ ਕੀਤੀ ਗਈ ਹੈ। ਖਬਰਾਂ ਨਾਲੋਂ ਹਟ ਕੇ ਇਹ ਸਟੋਰੀ ਸਾਡੇ ਵੱਲੋਂ ਜੋ ਪੇਸ਼ ਕੀਤੀ ਗਈ ਹੈ, ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।